ਇੱਕ ਵਾਰ ਜੇ ਤੁਸੀਂ ਆਹ ਚਨਾ ਸੂਪ ਬਣਾ ਕੇ ਪੀ ਲਿਆ, ਤੁਸੀਂ ਯਾਦ ਕਰੋਗੇ। ਜਿਹੜੇ ਲੋਕ ਨਾਨ ਵੈਜ ਨਹੀਂ ਖਾਂਦੇ, ਉਹ ਹਫਤੇ ਦੇ ਵਿੱਚ ਇੱਕ ਦਿਨ ਆਹ ਚਨਾ ਸੂਪ ਬਣਾ ਕੇ ਪੀ ਲੈਣ, ਤੁਹਾਡੇ 'ਚ ਨਾਨ ਵੈਜ ਖਾਣ ਵਾਲਿਆਂ ਤੋਂ ਵੀ ਵੱਧ ਤਾਕਤ ਆ ਜੂਗੀ। ਤੇ ਜਿਹੜੇ ਲੋਕ ਇਹ ਸੋਚਦੇ ਨੇ ਕਿ ਜਿਹੜਾ ਚਨਾ ਸੂਪ ਅਸੀਂ ਬਾਹਰ ਰੇਹੜੀਆਂ ਤੇ ਪੀਂਦੇ ਆ ਸ਼ਹਿਰਾਂ 'ਚ, ਉਹ ਸਾਡੇ ਤੋਂ ਘਰੇ ਨਹੀਂ ਬਣਦਾ, ਉਹ ਆ ਵੀਡੀਓ ਪੂਰੀ ਦੇਖ ਕੇ ਐਂਡ ਤੱਕ ਇਸ ਤਰੀਕੇ ਨਾਲ ਬਣਾ ਲੈਣ, ਤੁਹਾਨੂੰ ਰੇਹੜੀ ਵਾਲਾ ਚਨਾ ਸੂਪ ਵਧੀਆ ਨਹੀਂ ਲੱਗਣਾ। ਮਿਕਸੀ ਜੂਸਰ ਦੇ ਵਿੱਚ ਇੱਕ ਅਦਰਕ ਦੀ ਕਲੀ ਆਪਾਂ ਛਿੱਲ ਕੇ ਕੱਟ ਕੇ ਐਡ ਕਰਾਂਗੇ, ਦੋ ਲਾਲ ਟਮਾਟਰ ਐਡ ਕਰਾਂਗੇ ਕੱਟ ਕੇ, ਦੋ ਹਰੀਆਂ ਮਿਰਚਾਂ ਐਡ ਕਰਾਂਗੇ, ਦੋ ਇਹਦੇ ਵਿੱਚ ਗੰਢੇ ਐਡ ਕਰਾਂਗੇ ਕੱਟ ਕੇ ਆਪਾਂ, ਤੇ ਇੱਕ ਕਲੀ ਲਸਣ ਦੀ। ਇਹਨੂੰ ਸਾਰੇ ਨੂੰ ਗ੍ਰਾਈਂਡ ਕਰਕੇ ਕੜਾਹੀ ਦੇ ਵਿੱਚ ਸੌ ਗ੍ਰਾਮ ਦੇਸੀ ਘਿਓ ਪਾ ਕੇ ਜਿੰਨਾ ਇਹ ਮਟੀਰੀਅਲ ਹੈ ਸਾਰਾ ਇਹਦੇ 'ਚ ਆਪਾਂ ਐਡ ਕਰ ਲਾਂਗੇ। ਇਸ ਤੋਂ ਬਾਅਦ ਇਹਨੂੰ ਉਨੇ ਟਾਈਮ ਤੱਕ ਆਪਾਂ ਭੁੰਨਾਂਗੇ, ਪਕਾਵਾਂਗੇ, ਜਿੰਨੇ ਟਾਈਮ ਤੱਕ ਇਹਦਾ ਕਲਰ ਹੈ ਜਿਹੜਾ ਬਿਲਕੁਲ ਲਾਲ ਨਹੀਂ ਹੋ ਜਾਂਦਾ। ਸਾਰੀ ਕਮੀ ਤੁਹਾਡੇ ਮਸਾਲਿਆਂ 'ਚ ਰਹਿ ਜਾਂਦੀ ਹੈ ਕਿ ਕਿਹੜੇ ਕਦੋਂ ਪਾਉਣੇ ਨੇ, ਕਿਵੇਂ ਪਕਾਉਣੇ ਨੇ। ਜਦੋਂ ਇਹ ਵਧੀਆ ਪੱਕ ਜੇ, ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚ ਐਡ ਕਰਕੇ ਇਸ ਤੋਂ ਬਾਅਦ ਦੁਬਾਰਾ ਫਿਰ ਇਹਨੂੰ ਆਪਾਂ ਪੰਦਰਾਂ ਮਿੰਟ ਤੱਕ ਦੁਬਾਰਾ ਫਿਰ ਪਕਾਵਾਂਗੇ, ਜਦੋਂ ਤੱਕ ਇਹ ਬਿਲਕੁਲ ਪਾਣੀ ਇਹਦੇ ਵਿੱਚੋਂ ਖਤਮ ਨਹੀਂ ਹੋ ਜਾਂਦਾ। ਇਸ ਤੋਂ ਬਾਅਦ ਆਪਾਂ ਮਸਾਲੇ ਨਾਲ ਤਿਆਰ ਕਰ ਲਾਂਗੇ। ਇੱਕ ਚਮਚਾ ਆਪਾਂ ਦੇਸੀ ਨਮਕ ਦਾ ਪਾਵਾਂਗੇ, ਅੱਧਾ ਚਮਚਾ ਲਾਲ ਮਿਰਚਾਂ ਦਾ, ਅੱਧਾ ਚਮਚਾ ਹਲਦੀ ਦਾ, ਤੇ ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਅੰਬਚੂਰ ਦਾ ਪਾਊਡਰ ਅੱਧਾ ਚਮਚਾ, ਅੱਧਾ ਚਮਚਾ ਆਪਾਂ ਧਨੀਆ ਪਾਊਡਰ ਇਹਦੇ 'ਚ ਐਡ ਕਰਾਂਗੇ, ਤੇ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਐਡ ਕਰਾਂਗੇ ਗਰਮ ਮਸਾਲੇ ਦਾ, ਥੋੜ੍ਹੀ ਜਿਹੀ ਹਿੰਗ ਆਪਾਂ ਇਹਦੇ 'ਚ ਐਡ ਕਰਾਂਗੇ। ਇਸ ਤੋਂ ਬਾਅਦ ਪਾਣੀ ਪਾ ਕੇ ਇਹਦੇ ਵਿੱਚ ਚੰਗੇ ਤਰੀਕੇ ਨਾਲ ਆਪਾਂ ਘੋਲ ਲਾਂਗੇ ਇਹਨੂੰ। ਘੋਲਣ ਤੋਂ ਬਾਅਦ ਆਪਣਾ ਜਿਹੜਾ ਦੂਸਰਾ ਮਸਾਲਾ ਪੰਦਰਾਂ ਮਿੰਟਾਂ ਬਾਅਦ ਆਹ ਦੇਖੋ ਸਾਰਾ ਪਾਣੀ ਜਲ ਗਿਆ, ਬਿਲਕੁਲ ਲਾਲ ਹੋ ਗਿਆ। ਹੁਣ ਗ੍ਰੇਵੀ ਇਹਦੀ ਬਿਲਕੁਲ ਵਧੀਆ ਬਣੂਗੀ। ਸਾਰਾ ਮਸਾਲਾ ਆਪਾਂ ਇਹਦੇ ਵਿੱਚ ਘੋਲ ਕੇ ਇਸ ਤੋਂ ਬਾਅਦ ਇਹਨੂੰ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਵਧੀਆ ਤਰੀਕੇ ਨਾਲ ਘਿਓ ਨਹੀਂ ਛੱਡ ਜਾਂਦਾ। ਹੁਣ ਇਹ ਵਧੀਆ ਤਰੀਕੇ ਨਾਲ ਪੱਕ ਗਿਆ। ਇਸ ਤੋਂ ਬਾਅਦ ਪੂਰੀ ਰਾਤ ਵਾਸਤੇ ਆਪਾਂ ਚਣੇ ਕਾਲੇ ਭਿਉਂ ਕੇ ਰੱਖੇ ਸੀ, ਸਵੇਰੇ ਉੱਠ ਕੇ ਉਹਨਾਂ ਦਾ ਪਾਣੀ ਕੱਢ ਕੇ ਨਵਾਂ ਪਾਣੀ ਪਾ ਕੇ ਉਬਾਲ ਲਏ ਆਪਾਂ ਨੇ, ਤੇ ਸਮੇਤ ਪਾਣੀ ਉਬਲਿਆ ਹੋਇਆ ਵਿੱਚ ਇਹਦੇ ਐਡ ਕਰ ਦਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਅੱਧਾ ਲੀਟਰ ਪਾਣੀ ਦਾ ਆਪਾਂ ਹੋਰ ਐਡ ਕਰਾਂਗੇ। ਹੁਣ ਇਹਨੂੰ ਆਪਾਂ ਓਨਾ ਟਾਈਮ ਤੱਕ ਢੱਕਦੇ ਨਹੀਂ ਜਿੰਨੇ ਟਾਈਮ ਤੱਕ ਇਹਨੂੰ ਵਧੀਆ ਉਬਾਲ ਨਹੀਂ ਆ ਜਾਂਦਾ। ਹੁਣ ਇਹਨੂੰ ਵਧੀਆ ਤਰੀਕੇ ਦਾ ਉਬਾਲ ਆ ਗਿਆ। ਇਸ ਤੋਂ ਬਾਅਦ ਆਪਾਂ ਸਿਲੰਡਰ ਥੋੜ੍ਹਾ ਜਿਹਾ ਘਟਾ ਦਾਂਗੇ, ਸਲੋ ਕਰ ਦਾਂਗੇ, ਨਾਰਮਲ ਰੱਖਾਂਗੇ ਤੇ ਇਹਨੂੰ ਆਪਾਂ ਹੁਣ ਢੱਕ ਦਾਂਗੇ। ਦੇਖੋ ਤੁਸੀਂ ਵਧੀਆ ਤਰੀਕੇ ਨਾਲ ਇਹ ਸਾਰੇ ਮਸਾਲੇ ਮਿਕਸ ਹੋ ਕੇ ਵਧੀਆ ਉਬਲ ਗਿਆ। ਇਸ ਤੋਂ ਬਾਅਦ ਆਪਾਂ ਇਹਨੂੰ ਪੰਦਰਾਂ ਮਿੰਟ ਵਾਸਤੇ ਢੱਕ ਦਾਂਗੇ ਤੇ ਹਰਾ ਧਨੀਆ ਧੋ ਕੇ ਆਪਾਂ ਵਧੀਆ ਬਰੀਕ ਬਰੀਕ ਕੱਟ ਲਾਂਗੇ ਤੇ ਤਵੇ ਦੇ ਉੱਤੇ ਆਪਾਂ ਇੱਕ ਚਮਚਾ ਪਾਵਾਂਗੇ ਜੀ ਜੀਰੇ ਦਾ। ਜੀਰੇ ਨੂੰ ਆਪਾਂ ਵਧੀਆ ਤਰੀਕੇ ਨਾਲ ਭੁੰਨ ਕੇ ਇਸ ਤੋਂ ਬਾਅਦ ਇਹਨੂੰ ਰਗੜ ਕੇ ਇਹਦਾ ਆਪਾਂ ਪਾਊਡਰ ਤਿਆਰ ਕਰਾਂਗੇ। ਵਧੀਆ ਤਰੀਕੇ ਦਾ ਆਪਣਾ ਪਾਊਡਰ ਤਿਆਰ ਹੋ ਗਿਆ। ਇਹ ਆਪਣਾ ਵਧੀਆ ਤਰੀਕੇ ਨਾਲ ਸਾਰਾ ਪੱਕ ਗਿਆ ਚਨਾ ਸੂਪ। ਇਸ ਤੋਂ ਬਾਅਦ ਇਹਦੇ ਵਿੱਚ ਪਾਊਡਰ ਐਡ ਕਰ ਦਿਓ, ਠੀਕ ਹੈ, ਜੀਰਾ ਪਾਊਡਰ ਵਧੀਆ ਤਰੀਕੇ ਨਾਲ ਐਡ ਕਰ ਦਿਓ, ਇਹ ਭੁੰਨ ਕੇ ਐਡ ਕਰਨਾ। ਇਸ ਤੋਂ ਬਾਅਦ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਿਓ ਤੇ ਇਹਨੂੰ ਚੰਗੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਮਿਕਸ ਕਰ ਲਓ। ਹੁਣ ਇਹ ਵਧੀਆ ਤਰੀਕੇ ਨਾਲ ਬਣ ਕੇ ਪੱਕ ਕੇ ਬਿਲਕੁਲ ਰੈਡੀ ਹੈ। ਇਸ ਤੋਂ ਬਾਅਦ ਇਹਨੂੰ ਢੱਕ ਦਿਓ। ਗੈਸ ਸਿਲੰਡਰ ਤੁਸੀਂ ਕਰਨਾ ਕੀ ਹੈ ਜੀ, ਬੰਦ ਕਰ ਦਿਓ। ਇਸ ਤੋਂ ਬਾਅਦ ਪੰਦਰਾਂ ਮਿੰਟਾਂ ਬਾਅਦ ਤੁਸੀਂ ਇਹਨੂੰ ਚੱਕਣਾ ਤੇ ਚਨਾ ਸੂਪ ਤੁਹਾਡਾ ਬਣ ਕੇ ਬਿਲਕੁਲ ਖਾਣ ਵਾਸਤੇ ਰੈਡੀ ਹੈ। ਦਿੱਖ ਦੇਖ ਲਓ ਤੁਸੀਂ ਕਿੰਨੀ ਜ਼ਿਆਦਾ ਜ਼ਬਰਦਸਤ ਬਣੀ ਹੈ ਤੇ ਤੁਸੀਂ ਇੱਕ ਵਾਰੀ ਇਹਦਾ ਟੇਸਟ ਕਰਕੇ ਦੇਖ ਲਿਓ। ਤੁਸੀਂ ਜਿਹੜਾ ਬਾਹਰ ਰੇਹੜੀਆਂ ਤੇ ਖਾਂਦੇ ਹੋ ਭੁੱਲ ਜਾਓਗੇ, ਨਾਲੇ ਉਹ ਇੰਨਾ ਮਟੀਰੀਅਲ ਪਾਉਂਦੇ ਨਹੀਂ, ਇੰਨੀ ਸਫਾਈ ਨਾਲ ਬਣਾਉਂਦੇ ਨਹੀਂ। ਘਰੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹ ਬਣਾ ਕੇ ਜ਼ਰੂਰ ਪਿਲਾਓ, ਆਪ ਵੀ ਪੀਓ, ਕਿਉਂਕਿ ਇਹ ਸਸਤੀ ਖੁਰਾਕ ਹੈ। ਕਟੋਰੀ ਦੇ ਵਿੱਚ ਪਾ ਕੇ ਕੱਟ ਕੇ ਇਹਦੇ ਵਿੱਚ ਹਰਾ ਗੰਢਾ ਆਪਾਂ ਐਡ ਕਰਤਾ, ਨਿੰਬੂ ਐਡ ਕਰਤਾ ਤਾਂ ਕਿ ਹਾਜ਼ਮਾ ਸਹੀ ਰਹੇ। ਇੱਕ ਵਾਰੀ ਟਰਾਈ ਕਰਿਓ, ਵਧੀਆ ਲੱਗੇ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ ਤੇ ਅੱਗੇ ਸ਼ੇਅਰ ਜ਼ਰੂਰ।